ਜਿਹੜੇ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਇਹਨਾਂ ਨੇ ਪਾਲੇ ਵੇ ਨੇ, ਉਹ ਬੂਥਾਂ ਤੇ ਆਏ ਹਲਕੇ ਵੇ ਕੁੱਤਿਆਂ ਵਾਂਗੂ ਫਿਰਦੇ ਨੇ। ਇਹਨਾਂ ਨੂੰ ਸਮਝਾਓ, ਫਿਰ ਹਲਕੇ ਵੇ ਕੁੱਤੇ ਦਾ ਇਲਾਜ ਸਾਰਿਆਂ ਨੂੰ ਪਤਾ ਬਾਅਦ ਚ ਕੀ ਹੁੰਦਾ ਜੀ ਕੋਈ ਗੇਟ 'ਚ ਆ ਗਿਆ। ਆਹ ਦੇਖੋ ਜੀ, ਆਹ ਜਿਹੜੇ ਉਹਨਾਂ ਦੇ ਫੋਨ ਨੇ, ਇੱਕ ਦੀ ਇਹਦੇ ਤੇ ਫੋਟੋ ਵੀ ਆ ਰਹੀ ਹੈ, ਇੱਕ ਦੀ ਆ ਰਹੀ ਹੈ।
ਇਹ ਆਮ ਵੋਟਰਾਂ ਵਾਂਗ ਆ ਰਹੇ ਸੀ ਆਰਾਮ ਨਾਲ ਜੀ, 10-12 ਮੁੰਡੇ ਆਰਾਮ ਨਾਲ ਫੋਨ ਫੜਾ ਕੇ ਨਾ ਅੰਦਰ ਜਾ ਰਹੇ ਸੀ। ਇਹਦਾ ਪਿੰਡ ਦੇ ਬੰਦਿਆਂ ਨੇ ਦੇਖ ਲਿਆ ਵੀ ਅਣਪਛਾਤੇ ਬੰਦੇ ਬਾਹਰਲੇ ਕਿੱਥੋਂ ਆ ਰਹੇ ਨੇ ਇਹ।
10-12 ਜਣੇ ਸੀਗੇ ਉਹ। ਅਸੀਂ ਉਹਨਾਂ ਨੂੰ ਪੁੱਛਿਆ, ਤੁਸੀਂ ਇੱਥੇ ਕਰਦੇ ਕੀ ਹੋ? ਇੱਕ ਦੋ ਤਾਂ ਕਹਿੰਦੇ ਅਸੀਂ ਘੁੰਮਣਾ। ਮੈਂ ਘੁੰਮਣ ਨੂੰ ਇੱਥੇ ਪਾਰਕ ਆ, ਵੋਟ ਹੋਇਆ ਪੈ ਰਹੀ ਆ, VOTING ਹੋ ਰਹੀ ਆ।
ਤੇ ਕੋਈ ਚੱਕਰ ਨਹੀਂ, ਹੁਣ ਅਸੀਂ ਸਾਰੇ ਆ ਗਏ, ਹੁਣ ਕਰਕੇ ਦੇਖਣ, ਹੁਣ ਦੱਸਾਂਗੇ, ਮੌਕੇ ਤੇ ਜਵਾਬ ਦਵਾਂਗੇ ਜੀ ਇਹਨਾਂ ਨੂੰ।
ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਨਿਰਭੈ ਸਿੰਘ ਘੁੱਟਰ, ਉਹ ਨਾਲ ਤੁਰਿਆ ਫਿਰਦਾ ਇੱਥੇ। ਜੇ ਕੋਈ ਗੜਬੜ ਹੁੰਦੀ ਆ ਤਾਂ ਉਹਦੀ ਸਿੱਧੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ।
ਉਹ ਅਸੀਂ ਧੱਕਾ ਮੁੱਕੀ ਜਦੋਂ ਕਰੀ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਮੁਲਾਜ਼ਮਾਂ ਦਾ, ਉਰੋਂ ਭੱਜ ਗਏ। ਅਸੀਂ ਉਹਨਾਂ ਦੇ ਚਾਰ ਪੰਜ ਜਿਹੜੇ ਮੋਬਾਈਲ ਅਸੀਂ ਫੜ ਲਏ, ਉਹ ਗੱਡੀਆਂ ਲੈ ਕੇ ਭੱਜ ਗਏ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਚਾਸਵਾਲ ਵਿਖੇ ਆ। ਇੱਥੇ ਕੁਝ ਸ਼ਰਾਰਤੀ ਅਨਸਰ ਫੜੇ ਗਏ ਨੇ। ਕੀ ਗੱਲ ਹੋਈ ਆ? ਗੋਪਾਲ ਜੀ ਨੇ, ਮਹੰਤ ਹਰਵਿੰਦਰ ਸਿੰਘ ਖਨੌੜਾ ਨੇ, ਕਾਂਗਰਸ ਦੇ ਹੋਰ ਸੀਨੀਅਰ ਆਗੂ ਨੇ, ਗੱਲ ਕਰਦੇ ਆ। ਹਾਂਜੀ ਖਨੌੜਾ ਸਾਹਿਬ, ਕੀ ਗੱਲ ਹੋਈ ਹੈ ਜੀ?
ਉਰੇ 15 ਇਹਨਾਂ ਨੇ ਅਲਰਟ ਕਰਿਆ ਵਾ ਤੀ ਵੀ 2 ਵਜੇ ਤੋਂ ਲੈ ਕੇ 4 ਵਜੇ ਤੱਕ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਬੂਥ ਕੈਪਚਰਿੰਗ ਕਰਾਂਗੇ ਜੀ। ਮੈਂ ਇਹ ਗੱਲ ਕਹਿਣ ਤੀ ਵੀ ਸਾਡੇ ਐਸਐਸਪੀ ਪਟਿਆਲਾ, ਡੀਸੀ ਸਾਹਿਬ ਵੀ ਵਧੀਆ ਨੇ, ਵੀ ਉਰੇ ਇਹੋ ਜਿਹੀ ਕੋਈ ਹਰਕਤ ਨਹੀਂ ਹੋ ਸਕਦੀ। ਸਾਡੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਟੌਹੜਾ ਤੋਂ ਕੁਮਰ ਪ੍ਰਤਾਪ ਸਿੰਘ ਖਨੌੜਾ ਚੋਣ ਲੜ ਰਹੇ ਨੇ। ਉਰੇ ਚਾਸਵਾਲ ਦੇ ਉਰੇ 20-25 ਬੰਦੇ ਆਏ, ਉਹ ਆ ਕੇ ਉਹਨਾਂ ਨੇ ਫਟਾਫਟ ਉਰੇ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕਰੀ, ਪਰ ਅਸੀਂ ਕੁਦਰਤੀ ਉਰੇ ਆਏ ਹੋਏ ਸੀ ਜੀ। ਉਹ ਅਸੀਂ ਧੱਕਾ ਮੁੱਕੀ ਜਦੋਂ ਕਰੀ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਮੁਲਾਜ਼ਮਾਂ ਦਾ, ਉਰੋਂ ਭੱਜ ਗਏ। ਅਸੀਂ ਉਹਨਾਂ ਦੇ ਚਾਰ ਪੰਜ ਜਿਹੜੇ ਮੋਬਾਈਲ ਅਸੀਂ ਫੜ ਲਏ, ਉਹ ਗੱਡੀਆਂ ਲੈ ਕੇ ਭੱਜ ਗਏ। ਉਹਨਾਂ ਨਾਲ ਨਿਰਭੈ ਸਿੰਘ ਘੁੰਡਰ ਨਾਲ ਤੀ, ਇੱਕ ਲੋਕਲ ਉਰੇ ਦਾ ਭਾਦਸੋਂ ਦਾ ਛੋਟਾ ਜਿਹਾ ਲੀਡਰ ਲੱਕੀ ਭਾਦਸੋਂ ਉਹ ਨਾਲ ਤੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਚੋਣ ਹੈ ਨਿਰਪੱਖ ਹੋਣੀ ਚਾਹੀਦੀ ਹੈ। ਇਹ ਗੁੰਡੇ ਲੋਕ ਜਿਹੜੇ ਹੁਣ ਇਹ ਟੌਹੜਾ ਜ਼ੋਨ ਦੇ ਵਿੱਚੇ ਨੇ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਦੇ ਵਿੱਚ, ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਰੰਤ ਹਰਕਤ ਦੇ ਵਿੱਚ ਆ ਜਾਵੇ। ਅਸੀਂ ਲੋਕਤੰਤਰ ਦੀ ਰਾਖੀ ਖਾਤਰ ਆਪਣੀਆਂ ਜਾਨਾਂ ਵੀ ਅਸੀਂ ਦੇ ਦਾਂਗੇ। ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਖਨੌੜਾ ਜੀ ਖੜੇ ਨੇ, ਬਾਕੀ ਉਹਨਾਂ ਨਾਲ ਜਾਣਕਾਰੀ ਲੈ ਲਓ
ਜੀ। ਹਾਂਜੀ ਖਨੌੜਾ ਸਾਹਿਬ, ਕੀ ਗੱਲ ਹੋਈ ਹੈ ਜੀ? ਇਹ ਤਾਂ ਕਹਿ ਰਹੇ ਨੇ ਨਿਰਪੱਖ ਚੋਣਾਂ ਹੋਣੀਆਂ ਨੇ, ਇੱਥੇ ਪਤਾ ਲੱਗਿਆ ਜੀ ਕੁਝ ਕੁ ਬੰਦੇ ਵੜ ਗਏ ਸੀ ਬੂਥ ਦੇ ਅੰਦਰ।
ਦੇਖੋ, ਜਿਹੜੇ ਬੰਦੇ ਵੜੇ ਉਹਨਾਂ ਦੇ ਸਾਡੇ ਬੰਦਿਆਂ ਨੇ ਅਲਰਟ ਦੀ, ਸਾਡਾ ਇੱਥੋਂ ਬਹੁਤ ਹੀ ਪਿਆਰਾ ਸਾਡਾ ਤਕੜਾ ਵਰਕਰ ਆ ਬਿੱਲਾ, ਸਾਬਕਾ ਸਰਪੰਚ, ਉਹਨੇ ਲੈ ਕੇ ਸਾਰੀ ਟੀਮ ਦੇ ਨਾਲ, ਮੈਂ 10 ਕੁ ਮਿੰਟ ਹੋਏ ਤੇ ਇੱਥੋਂ ਲੰਘੇ ਨੂੰ, ਤੇ ਉਹਨਾਂ ਨੇ ਸਾਰੇ ਉਹਨਾਂ ਦੇ ਜਿਹੜੇ ਪੰਜ ਸੱਤ ਬੰਦੇ ਉਹਨਾਂ ਦੇ ਕਾਬੂ ਹੈ, ਉਹਨਾਂ ਦੇ ਮੋਬਾਈਲ ਇਹਨਾਂ ਦੇ ਹੱਥ 'ਚ ਆ ਗਏ, ਪਰ ਉਹ ਇੱਥੋਂ ਭੱਜ ਗਏ। ਮੋਬਾਈਲ ਸਾਡੇ ਹੱਥ 'ਚ ਨੇ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਨਿਰਭੈ ਸਿੰਘ ਘੁੱਟਰ, ਉਹ ਨਾਲ ਤੁਰਿਆ ਫਿਰਦਾ ਇੱਥੇ।
ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹੋ ਜਿਹੇ ਹਾਲਾਤ ਪੈਦਾ ਨਾ ਕਰੋ, ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਪਵਾਓ ਤਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਆ ਉਹ ਆ ਕੇ ਕੋਈ ਬੂਥ ਦੇ ਉੱਤੇ ਗੜਬੜ ਨਾ ਕਰੇ। ਜੇ ਕੋਈ ਗੜਬੜ ਹੁੰਦੀ ਆ ਤਾਂ ਉਹਦੀ ਸਿੱਧੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ। ਤੇ ਮੈਂ ਪੁਰਜੋਰ ਮੰਗ ਕਰਦਾ, ਇਹ ਬਲਾਕ ਨਾਭਾ ਦੇ ਚਾਸਵਾਲ ਪਿੰਡ ਆ, ਟੌਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਜ਼ੋਨ ਤੇ ਬਲਾਕ ਸੰਮਤੀ ਵੀ ਇਹ ਚਾਸਵਾਲ ਆ।
ਜੀ, ਕੀ ਲੱਗਦਾ ਜੀ, ਸਰਕਾਰ ਤਾਂ ਦਾਅਵੇ ਕਰ ਰਹੀ ਸੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕੁਝ ਨਹੀਂ ਹੋਊਗਾ। ਪਹਿਲਾਂ ਤਾਂ ਪੇਪਰ ਭਰਨ ਸਮੇਂ ਉਹ ਕਹਿੰਦੇ ਸੀ ਜੀ ਇਹ ਵਿਰੋਧੀ ਪਾਰਟੀਆਂ ਆਪੇ ਕਰ ਰਹੀਆਂ ਨੇ ਸਾਰਾ ਕੁਝ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਫੋਨ ਵੀ ਖੋਹ ਲਏ ਗਏ ਨੇ ਉਹਨਾਂ ਦੇ।
ਮੈਨੂੰ ਤਾਂ ਇਹ ਵੀ ਲੱਗਦਾ ਹੋ ਸਕਦਾ ਤੁਹਾਡੇ ਚੈਨਲ ਤੇ ਜਿਹੜੇ ਸਾਡੇ ਹਲਕੇ ਦੇ ਐਮਐਲਏ ਨੇ ਦੇਵ ਮਾਨ, ਉਹਨੇ ਇਹ ਗੱਲਾਂ ਕੀਤੀਆਂ ਕਿ ਵੀ ਇਹਨਾਂ ਨੂੰ ਕਾਗਜ਼ ਭਰਨ ਵਾਲੇ ਬੰਦੇ ਨਹੀਂ ਮਿਲਦੇ। ਉਹਨਾਂ ਨੇ ਕਾਂਗਰਸ ਦੇ ਕਿਹਾ ਵੀ ਖਨੌੜਾ ਜ਼ੋਨ ਖਾਲੀ ਆ ਤੇ ਦੋ ਕੁ ਦੇ ਹੋਰ ਦੇ ਨਾਲ ਹੈ। ਖਨੌੜਾ ਜ਼ੋਨ ਸਾਡਾ ਕਿਹੜਾ ਖਾਲੀ ਆ? ਉੱਥੋਂ ਸਾਡੀ ਜਸਵੀਰ ਕੌਰ ਜਿਹੜੀ ਕਾਂਗਰਸ ਪਾਰਟੀ ਦੀ ਖਨੌੜਾ ਜ਼ੋਨ ਤੋਂ ਚੋਣ ਲੜ ਰਹੀ ਆ, ਇਹਨੂੰ 17 ਨੂੰ ਰਿਜ਼ਲਟ ਪਤਾ। ਬਲੱਫ, ਝੂਠ, ਤੂਫਾਨ ਬੋਲਦੇ ਨੇ। ਪਹਿਲਾਂ ਕਾਗਜ਼ਾਂ ਤੇ ਪੂਰਾ ਜ਼ੋਰ ਲਾਇਆ, ਹੁਣ ਆਹ ਗੁੰਡਾਗਰਦੀ ਤੇ ਉਤਰੇ ਵੇ ਨੇ। ਤੇ ਜੇ ਕੋਈ ਸਾਡੇ ਗੇਟ 'ਚ ਆ ਗਿਆ, ਕੋਈ ਨੁਕਸਾਨ ਹੁੰਦਾ ਤਾਂ ਉਹਦੀ ਸਿੱਧੀ ਜਿਹੜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ। ਮੈਂ ਮੰਗ ਕਰਦਾ ਵੀ ਇਹ ਸ਼ਾਂਤੀਪੂਰਵਕ ਚੋਣਾਂ ਕਰਾਓ। ਜਿਹੜੇ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਇਹਨਾਂ ਨੇ ਪਾਲੇ ਵੇ ਨੇ, ਉਹ ਬੂਥਾਂ ਤੇ ਆਏ ਹਲਕੇ ਵੇ ਕੁੱਤਿਆਂ ਵਾਂਗੂ ਫਿਰਦੇ ਨੇ। ਇਹਨਾਂ ਨੂੰ ਸਮਝਾਓ, ਫਿਰ ਹਲਕੇ ਵੇ ਕੁੱਤੇ ਦਾ ਇਲਾਜ ਸਾਰਿਆਂ ਨੂੰ ਪਤਾ ਬਾਅਦ ਚ ਕੀ ਹੁੰਦਾ ਜੀ ਕੋਈ ਗੇਟ 'ਚ ਆ ਗਿਆ।
ਕੋਈ ਘਬਰਾਹਟ ਆ ਜੀ, ਕੋਈ ਡਰ ਆ ਇਹਨਾਂ ਨੂੰ? ਦਾਅਵੇ ਤਾਂ ਇਹ ਜਿੱਤ ਦੇ ਕਰ ਰਹੇ ਨੇ, ਫਿਰ ਇਦਾਂ ਦੀਆਂ ਗੱਲਾਂ ਕਿਉਂ ਸਾਹਮਣੇ ਇਹ ਕਰਨਗੇ ਜੀ?
ਉਹ ਜਿਹੜੇ ਜਿੱਤ ਦੇ ਦਾਅਵੇ ਨੇ ਉਹ 17 ਤਰੀਕ ਨੂੰ ਪਤਾ ਲੱਗੂ ਵੀ ਕਿਹਦੇ ਹੱਕ ਦੇ ਵਿੱਚ ਜਿਹੜਾ ਫਤਵਾ ਜਾਂਦਾ। ਮੈਂ ਸਿਰ ਮੱਥੇ ਪ੍ਰਵਾਨ ਕਰੂੰ। ਮੈਂ ਗੱਲ ਕਹਿਣਾ ਵੀ ਜਿਹਨੂੰ ਵੀ ਲੋਕ ਫਤਵਾ ਦੇਣਗੇ ਉਹ ਸਾਰਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ। ਇਹ ਹੁਣ ਪ੍ਰਸ਼ਾਸਨ ਨੂੰ ਇਹ ਮੈਂ ਐਸਐਚਓ ਸਾਹਿਬ ਨੂੰ ਕੀਤਾ ਫੋਨ ਆ, ਤੁਸੀਂ ਮੋਬਾਈਲ ਦੇਖ ਚੁੱਕੇ ਹੋ।
ਪ੍ਰਸ਼ਾਸਨ ਕੀ ਕਹਿ ਰਿਹਾ ਜੀ ਹੁਣ?
ਆਰਾਮ ਨਾਲ ਆਮ ਵੋਟਰਾਂ ਵਾਂਗ
ਇਹ
ਆਹ ਦੇਖੋ ਜੀ,
ਅੰਦਰ ਜਾ ਰਹੇ ਸੀ।
ਫੋਨ ਨੇ ਜੀ।
ਆਹ ਜਿਹੜੇ ਉਹਨਾਂ ਦੇ ਫੋਨ ਨੇ, ਇੱਕ ਦੀ ਇਹਦੇ ਤੇ ਫੋਟੋ ਵੀ ਆ ਰਹੀ ਹੈ, ਇੱਕ ਦੀ ਆ ਰਹੀ ਆ ਦੇਖਿਓ ਕਿਹਦੀ ਇੱਕ
ਜੀ।
ਆ ਆਈ ਇੱਥੇ ਆਈ ਫੋਟੋ।
ਹੈ ਜੀ, ਇਹਦੇ ਤੇ ਆਈ ਹੈ ਇੱਕ ਤੇ ਹੈ
ਆਈ ਆਇਆ ਫੋਨ ਕਿੱਥੇ?
ਨਾ, ਇਹਦੇ ਤੇ ਆ ਰਹੀ ਆਹ ਠੀਕ ਆ, ਠੀਕ ਆ।
ਇੱਕ ਹੋਰ ਤੇ ਆ ਮੁੰਡਾ। ਇਹ ਆਮ ਵੋਟਰਾਂ ਵਾਂਗ ਆ ਰਹੇ ਸੀ ਆਰਾਮ ਨਾਲ ਜੀ, 10-12 ਮੁੰਡੇ ਆਰਾਮ ਨਾਲ ਫੋਨ ਫੜਾ ਕੇ ਨਾ ਅੰਦਰ ਜਾ ਰਹੇ ਸੀ।
ਜੀ।
ਇਹਦਾ ਪਿੰਡ ਦੇ ਬੰਦਿਆਂ ਨੇ ਦੇਖ ਲਿਆ ਵੀ ਅਣਪਛਾਤੇ ਬੰਦੇ ਬਾਹਰਲੇ ਕਿੱਥੋਂ ਆ ਰਹੇ ਨੇ ਇਹ। ਉਹ ਆਰਾਮ ਨਾਲ ਐ ਫੋਨ ਫੜਾ ਰਹੇ ਨੇ, ਕਹਿੰਦੇ ਇੱਕ ਮਿੰਟ ਅਸੀਂ ਵੋਟ ਪਾ ਆਈਏ। ਆ ਬਾਈ ਜੀ ਇੱਧਰ ਪਾ ਚਾਸਵਾਲ ਤੋਂ, ਵੀਰੇ ਨੇ ਪਛਾਣ ਲਿਆ, ਕਹਿੰਦਾ ਪਿੰਡ ਦੇ ਬੰਦੇ ਤਾਂ ਹੈ ਨਹੀਂ ਇਹ, ਕਿੱਥੇ ਦੇ ਨੇ ਇਹ ਬੰਦੇ? ਜਦੇ ਉਹਨਾਂ ਨੇ ਫੋਨ ਫੜਾਏ ਤਾਂ ਪੁਲਿਸ ਵਾਲੇ ਸਾਹਿਬ ਦਾ ਧੰਨਵਾਦ ਆ, ਫੋਨ ਫੜੇ ਜਦੇ ਭੱਜ ਗਏ ਉਹ 10-15 ਬੰਦੇ।
ਕੀ ਗੱਲ ਹੋਈ ਆ ਵੀਰ ਜੀ?
ਬਾਈ ਜੀ, ਵੋਟ ਪਾਉਣ ਆਏ ਸੀ ਨਜਾਇਜ਼ ਉਹ।
ਅੱਛਾ ਜੀ।
ਤੇ ਜਦੋਂ ਅਸੀਂ ਦੇਖਿਆ ਵੀ ਇਹ ਸਾਡੇ ਪਿੰਡ ਦੇ ਹੈ ਹੀ ਨਹੀਂ ਬੰਦੇ, ਇਹ ਹੋਰ ਨੇ ਵਿਅਕਤੀ 10-12 ਜਣੇ ਸੀਗੇ ਉਹ। ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਇੱਥੇ ਕਰਦੇ ਕੀ ਹੋ? ਇੱਕ ਦੋ ਤਾਂ ਕਹਿੰਦੇ ਅਸੀਂ ਘੁੰਮਣਾ। ਮੈਂ ਘੁੰਮਣ ਨੂੰ ਇੱਥੇ ਪਾਰਕ ਆ, ਵੋਟ ਹੋਇਆ ਪੈ ਰਹੀ ਆ, VOTING ਹੋ ਰਹੀ ਆ। ਤੇ ਕਰਦੇ ਕਰਾਉਂਦੇ ਕਦੇ ਕੁਛ ਕਹਿ ਦਿਆ ਕਰਨ, ਕਦੇ ਕੁਛ ਕਹਿ ਦਿਆ। ਉਹਨਾਂ ਦੇ ਫੋਨ ਅਸੀਂ ਫੜ ਲਏ ਤੇ ਕੁਛ ਬੰਦੇ ਫਿਰ ਇੱਥੇ ਬਾਹਰ ਰੁਕ ਗਏ, ਕੁਛ ਅੰਦਰ ਰੁਕ ਗਏ। ਅੰਦਰ ਜਿਹੜੀ ਮੰਨ ਲਓ ਜਿੱਥੇ VOTING ਹੋ ਰਹੀ ਆ, ਉਹ ਗੇਟ ਦੇ ਅੰਦਰ ਐਂਟਰ ਹੋਣ ਲੱਗੇ ਸੀਗੇ ਉਹ।
ਜੀ।
ਉਹ ਅਸੀਂ ਬਾਹਰ ਕੱਢੇ ਨੇ। ਜਦੇ ਚਲੋ ਮੁਲਾਜ਼ਮ ਸਾਡੇ ਨਾਲ ਜੁੜ ਗਏ। ਪਿੰਡ ਦੇ ਅਸੀਂ ਦੋ ਕੁ ਬੰਦੇ ਸੀਗੇ ਉਰੇ, ਤਿੰਨ ਕੁ ਜਣੇ ਸੀਗੇ, ਉਹ 10-12 ਜਣੇ ਸੀਗੇ, ਉਹ ਜਦੇ ਨਾਲ ਦੀ ਨਾਲ ਫਿਰ ਲੰਘ ਗਏ।
ਜੀ।
ਹਾਂਜੀ।
ਸੋ ਵੱਡੇ ਇਲਜ਼ਾਮ ਨੇ ਜਿਹੜੇ ਉਹ ਲੱਗ ਰਹੇ ਨੇ, ਕਹਿੰਦੇ ਜੀ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਆ ਜਿਹੜੀ ਕੀਤੀ ਜਾ ਰਹੀ ਆ। ਸੋ ਗੱਲਬਾਤ ਕਰਦੇ ਆ। ਪ੍ਰਤਾਪ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਲੱਗ ਰਿਹਾ? ਦਾਅਵੇ ਤਾਂ ਜਿੱਤ ਦੇ ਕੀਤੇ ਜਾਂਦੇ ਸੀ ਆਮ ਆਦਮੀ ਪਾਰਟੀ ਵੱਲੋਂ, ਪਰ ਕਹਿੰਦੇ ਜੀ ਕੋਈ ਨਜਾਇਜ਼ ਬੰਦੇ ਆਏ ਸੀ, ਫੋਨ ਵਗੈਰਾ ਖੋਲੇ ਗਏ ਨੇ।
ਹਾਂ, ਇਹਨਾਂ ਨੇ ਕੀਤੀ ਹੈ ਜੀ। ਇਹਨਾਂ ਨੇ ਕਿਹਾ ਸੀਗਾ ਕਿ 2 ਤੋਂ 4 ਵਜੇ ਕਰਾਂਗੇ ਤੇ ਕੋਈ ਚੱਕਰ ਨਹੀਂ।
ਜੀ।
ਹੁਣ ਅਸੀਂ ਸਾਰੇ ਆ ਗਏ, ਹੁਣ ਕਰਕੇ ਦੇਖਣ, ਹੁਣ ਦੱਸਾਂਗੇ, ਮੌਕੇ ਤੇ ਜਵਾਬ ਦਵਾਂਗੇ ਜੀ ਇਹਨਾਂ ਨੂੰ।
ਜੀ।
ਬਾਕੀ ਪੁਲਿਸ ਦਾ ਧੰਨਵਾਦ ਹੈ, ਬਹੁਤ ਹੀ ਜ਼ਿਆਦਾ ਸਾਥ ਦਿੱਤਾ। ਉਹਨਾਂ ਦੇ ਫੋਨ ਫੜ ਲਿਆ ਤੇ ਹੁਣ ਕਾਰਵਾਈ ਕਰਨਗੇ। ਆ ਰਹੀ ਹੈ ਪੁਲਿਸ, ਆ ਰਹੀ ਹੈ ਸਾਰੀ, ਹੁਣ ਦੇਖਦੇ ਆ ਕੀ ਕਹਿੰਦੇ ਆ ਜੀ।
ਜੀ, ਧੰਨਵਾਦ ਜੀ। ਸੋ ਕਹਿੰਦੇ ਜੀ ਪੁਲਿਸ ਪ੍ਰਸ਼ਾਸਨ ਆ ਰਿਹਾ ਹੈ, ਉਹਨਾਂ ਦੇ ਫੋਨ ਖੋਹ ਲਏ ਗਏ ਨੇ। ਫਿਲਹਾਲ ਕੀ ਗੱਲ ਆ, ਕੀ ਇਹਦੇ ਵਿੱਚ ਸਾਹਮਣੇ ਆਉਂਦਾ, ਇਹ ਤਾਂ ਪ੍ਰਸ਼ਾਸਨ ਦੀ ਜਾਂਚ ਤੋਂ ਬਾਅਦ ਪਤਾ ਲੱਗੂਗਾ। ਪਰ ਕੁਝ ਕੁ ਬੰਦੇ ਕਹਿੰਦੇ ਕੈਂਡੀਡੇਟ ਨਿਰਭੈ ਸਿੰਘ ਹੁੰਡਰ ਦੇ ਨਾਲ ਇੱਥੇ ਪਹੁੰਚਦੇ ਨੇ ਤੇ ਪੋਲਿੰਗ ਬੂਥ ਦੇ ਅੰਦਰ ਜਾ ਰਹੇ ਸੀ ਤੇ ਉੱਥੇ ਜਾ ਕੇ ਕੋਈ ਥੋੜੀ ਬਹੁਤੀ ਤਕਰਾਰ ਹੁੰਦੀ ਹੈ, ਉਸ ਤੋਂ ਬਾਅਦ ਭੱਜ ਜਾਂਦੇ ਨੇ। ਫਿਲਹਾਲ ਅੱਗੇ ਕੀ ਹੁੰਦਾ ਉਹ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ punjabi lok channel ਦੇ ਨਾਲ।
ਹਾਂ, ਫਿਰ ਉਹ ਤਾਂ ਖੋਲ ਕੇ ਜਿਹਦੇ ਮੋਬਾਈਲ ਹੈਗੇ ਨੇ ਉਹ ਆਇਡੈਂਟੀਫਾਈ ਕਰਾ ਲਾਂਗੇ। ਜੇ ਲੋਕ ਖੁੱਲੇ ਨੇ ਉਹਦਾ ਸਾਰਾ ਕੁਝ ਹੋਊਗਾ।
ਨਾ, ਲੋਕ ਨਹੀਂ ਖੁੱਲੇ ਹੈਗੇ ਉਹਨਾਂ ਦੇ।
ਉਹਦਾ ਖਿਲਾੜਾਂਗੇ, ਲੈਬ 'ਚ ਭੇਜਣੇ ਪੈਣੇ ਆ, ਉਹ ਖੋਲ ਲਾਂਗੇ। ਕੰਪਲੇਂਟ ਦੇ ਵਿਆਹ ਤੇ ਖੋਲ ਲਾਂਗੇ। ਉਹ ਸਾਡੇ ਕੋਲ ਟੈਕਨੋਲੋਜੀ ਸੌਫਟਵੇਅਰ ਨਹੀਂ ਹੈਗਾ।
ਓਕੇ।
ਹਾਂ।
ਸਹੀ ਹੈ ਕਿ ਰੱਖ ਲਓ ਉਹਨਾਂ ਨੂੰ, ਸਾਲੇ ਮੋਬਾਈਲਾਂ ਵਿੱਚ ਰੱਖ ਲੈਂਦੇ
ਆਪਣੀ ਕੰਪਲੇਂਟ ਤਾਂ ਤੁਸੀਂ ਦੇ ਦਿਓ, ਕੰਪਲੇਂਟ ਦੇ ਦਿਓ। ਜੇ ਤੁਹਾਨੂੰ ਲੱਗਦਾ ਕੰਪਲੇਂਟ ਦੇਣੀ ਹੈ, ਯਾਰ ਸਾਹਿਬ ਨੂੰ ਦੇ ਦਿਓ।
ਨਹੀਂ, ਕੰਪਲੇਂਟ ਤਾਂ ਮੈਂ ਮਤਲਬ ਕਿ ਦਿਓ।
ਉਹ ਦੇ ਦਿੰਦੇ ਇੱਕ ਵੀ ਐਂ ਕਰਕੇ ਇੱਥੇ ਆਏ ਸੀ ਹਨਾ, ਕਿਉਂਕਿ ਮੋਬਾਈਲ ਵੀ ਉਹ ਵਧੀਆ ਨੇ ਸਾਲੇ, ਐ ਨਹੀਂ ਹੈਗੇ ਮਹਿੰਗੇ ਮੋਬਾਈਲ ਨੇ।
ਬਾਬਾ ਜੀ।
ਹਾਂ, ਤੜਕੇ ਦੀ
ਇੱਥੋਂ ਵਾਲੇ ਬੰਦਿਆਂ ਵੱਲੋਂ ਮਤਲਬ
ਨਹੀਂ, ਆਪਣਾ ਸਰਪੰਚ ਹੀ ਦੇ ਦੂਗਾ ਨਾ ਖੜੇ ਸਰਪੰਚ ਵੱਲੋਂ ਇੱਕ। ਹਾਂ।
ਬਸ ਠੀਕ ਹੈ, ਦੇ ਦਿਓ ਜੋ ਵੀ ਹੈਗਾ ਲੱਗਿਆ ਵੀ ਆਹ ਚੀਜ਼ ਹੈ।
ਆਹੋ, ਇਹ ਕਰਕੇ ਮੋਬਾਈਲ ਬੜਾ ਰੱਖਾਂ ਮੈਂ ਜੀ।
ਹਾਂਜੀ।
ਮੋਬਾਈਲ ਕੋਲੇ ਰੱਖ ਲਈ।
ਉਹ ਦੇਣੇ ਪੈਣੇ ਤੁਹਾਨੂੰ ਲਿਖ ਕੇ ਉਹਦਾ ਆਪਦੇ ਨੰਬਰ, ਤੁਸੀਂ ਫੋਟੋ ਖਿੱਚਣੀ, ਫੋਟੋ ਮੋਬਾਈਲ ਦੀਆਂ
ਫੋਟੋ ਖਿੱਚਣੀ ਸੀ।
ਕੰਪਲੇਂਟ ਦੇ ਨਾਲ ਦਵਾਂਗੇ, ਲਵਾਂਗੇ।
ਆਹੋ, ਅੱਛਾ, ਇੱਕ ਲਿਖ ਕੇ ਫਿਰ ਮੈਂ ਤੈਨੂੰ ਫੜਾ ਦਿੰਦਾ ਨਾ, ਤੁਹਾਡੇ ਕੋਲ ਭੇਜ ਦਿੰਦਾ।
ਬਸ ਭੇਜ ਦਿਓ ਫਿਰ। ARO ਸਾਹਿਬ ਨੂੰ ਦੇ ਦਿਓ ਆਪਣੀ, ਜਿਹੜੀ ARO ਆਪਣੀ ਰਿਟਰਨਿੰਗ ਅਫਸਰ।
ਇੱਕ ਕਾਪੀ ਉਹਨਾਂ ਨੂੰ ਦੇ ਦਾਂਗੇ, ਇੱਕ ਕਾਪੀ ਤੁਹਾਨੂੰ ਦੇ। ਠੀਕ ਹੈ ਜੀ, ਠੀਕ।
ਬਸ ਠੀਕ।
ਜੀ ਸਰ, ਕਿਸ ਤਰ੍ਹਾਂ ਜੀ ਮਸਲਾ ਜਿਹੜਾ ਦੇਖ ਰਹੇ ਹੋ, ਇੱਥੇ ਕੋਈ ਪਤਾ ਲੱਗਿਆ ਕਿ ਕੋਈ ਮੋਬਾਈਲ ਵਗੈਰਾ ਫੜਿਆ?
ਹਾਲ ਤਾਂ ਜੀ ਸਾਨੂੰ ਆਹ ਹੁਣੇ ਆਏ ਸੀ, ਉਹ ਕਹਿੰਦੇ ਫੋਨ 'ਜੇ ਮਿਲੇ ਨੇ ਕੋਈ ਬਾਹਰੋਂ, ਸ਼ਾਇਦ ਅਨਆਇਡੈਂਟੀਫਾਈ ਬੰਦੇ ਆ ਗਏ ਸੀ, ਉਹ ਜਾ ਕੇ ਹੁਣ ਆਇਡੈਂਟੀਫਾਈ ਕਰ ਰਹੇ, ਦੇ ਦਾਂਗੇ।
ਜੀ, ਧੰਨਵਾਦ ਜੀ। ਸੋ SHO ਸਾਹਿਬ ਕਹਿੰਦੇ ਜੀ ਜਾਂਚ ਕਰ ਰਹੇ ਆ। ਸੋ ਕੀ ਅੱਗੇ ਸਾਹਮਣੇ ਆਉਂਦਾ ਉਹ ਵੀ ਜਾਣਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।
ਕੁਲਵੀਰ ਮੇਰੇ
ਉਹਦੇ ਫੋਨ ਤੇ।